Preview.
Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡ ਮਾਲੇ ਮੂਹਾਂ ਵਿਖੇ ਬਲਾਕ ਪ੍ਰਧਾਨ ਨਿਰਮਲ ਸਿੰਘ ਦੋਸਤਪੁਰ ਦੀ ਪ੍ਰੇਰਣਾ ਸਦਕਾ ਪਿਛਲੇ ਤੀਹ ਸਾਲਾਂ ਤੋਂ ਕੱਟੜ ਅਕਾਲੀ ਦਲ ਦੇ ਸਾਬਕਾ ਸਰਪੰਚ ਸਰਦੂਲ ਮਸੀਹ ਸਮੇਤ ਚਾਰ ਪੰਚਾਂ ਨੇ ਦਲੇਰ ਸਿੰਘ ਕਾਹਲੋਂ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ। ਸਾਬਕਾ ਸਰਪੰਚ ਸਰਦੂਲ ਮਸੀਹ ਵੱਲੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਤੋਂ ਪਹਿਲਾਂ ਆਪਣੇ ਗ੍ਰਹਿ ਵਿਖੇ ਮਸੀਹ ਸਤਸੰਗ ਕਰਵਾਇਆ ਗਿਆ। ਪਾਦਰੀ ਪ੍ਰਗਟ ਸਿੰਘ ਵੱਲੋਂ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਅਤੇ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਦੀ ਤਰੱਕੀ ਤੇ ਤੰਦਰੁਸਤੀ ਲਈ ਪ੍ਰਭੂ ਯਿਸੂ ਮਸੀਹ ਜੀ ਦੇ ਅੱਗੇ ਪ੍ਰਾਰਥਨਾ ਕੀਤੀ ਗਈ। ਡੇਰਾ ਬਾਬਾ ਨਾਨਕ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਜੀ ਪਿਛਲੇ ਪੱਚੀ ਤੀਹ ਸਾਲ ਤੋਂ ਸਰਪੰਚ ਰਿਹਾ, ਪੰਜ ਵਾਰਾਂ ਸਰਪੰਚ, ਚਾਰ ਵਾਰਾਂ, ਪੰਜ ਵਾਰਾਂ ਸਰਪੰਚ ਬਣਿਆ, ਪਰ ਸਾਨੂੰ ਅਕਾਲੀ ਪਾਰਟੀ ਵੱਲੋਂ ਕੋਈ ਵਧੀਆ ਕੰਮ ਨਾ ਕੋਈ ਕਾਰੋਬਾਰ ਨਹੀਂ ਚੰਗੇ ਮਿਲੇ ਤੇ ਅਸੀਂ ਇਹ ਆਮ ਪਾਰਟੀ ਦੇ ਚੰਗੇ ਕੰਮ ਵੇਖ ਕੇ ਇਹਨਾਂ ਦੇ ਤੇ ਅਸੀਂ ਇਹਨਾਂ ਨਾਲ ਜੁਆਇੰਟ ਕਰ ਲਿਆ ਜੀ, ਇਹਨਾਂ ਨਾਲ ਜੁੜ ਗਏ ਹਾਂ। ਅਸੀਂ ਇਹਨਾਂ ਨਾਲ ਪੱਕਾ ਸਾਥ ਦਾਂਗੇ ਜੀ। ਹਾਂਜੀ, ਅਸੀਂ ਡਟ ਕੇ ਸਾਥ ਦਾਂਗੇ ਜੀ। ਅਸੀਂ ਆਪਣਾ ਬੂਥ ਜਿਹੜਾ ਵਾ ਬਿਲਕੁਲ ਇਲਾਕੇ 'ਚ ਵੀ ਪੂਰੀ ਮਦਦ ਕਰਾਂਗੇ ਔਰ ਪੂਰਾ ਸਾਥ ਦਾਂਗੇ। ਆਪਣੀ ਕ੍ਰਿਸਚਨ ਬਰਾਦਰੀ ਨੂੰ ਲੈ ਕੇ ਇਹਨਾਂ ਦੇ ਨਾਲ ਪੂਰਾ ਸਾਥ ਦਾਂਗੇ, ਤੁਰਾਂਗੇ ਜੀ।
ਅੱਜ ਸਾਬਕਾ ਸਰਪੰਚ ਸਰਦੂਲ ਮਸੀਹ ਪਿੰਡ ਮਾਲੋ ਮੂਹਾਂ ਦੇ ਗ੍ਰਹਿ ਵਿਖੇ ਜਿਹੜੀ ਮੀਟਿੰਗ ਹੋਈ ਹੈ, ਇਹ ਬੜੇ ਪੁਰਾਣੇ ਕੱਟੜ ਅਕਾਲੀ ਸਮਰਥਕ ਸੀਗੇ, ਸਰਪੰਚ ਰਹੇ ਨੇ। ਇਹਨਾਂ ਨਾਲ ਮੌਜੂਦਾ ਸਰਪੰਚ ਜਿਹੜੇ ਨੇ ਕਾਮਲਪੁਰੇ ਤੋਂ, ਉਹ ਵੀ ਨਾਲ ਆਏ ਨੇ। ਤਾਂ ਮੌਜੂਦਾ ਮੈਂਬਰ ਜਿਹੜੇ ਨੇ, ਕੁਝ ਮੈਂਬਰ ਪੰਚਾਇਤ ਮੌਜੂਦਾ, ਕੁਝ ਸਾਬਕਾ ਜਿਹੜੇ ਮੈਂਬਰ ਪੰਚਾਇਤ ਨੇ ਪਿੰਡ ਮਾਲੋ ਮੂਹਾਂ ਤੋਂ ਜਾਂ ਹੋਰ ਨਾਲ ਦੇ ਪਿੰਡਾਂ ਚੋਂ, ਬੜੀ ਵੱਡੀ ਗਿਣਤੀ ਚੋਂ ਅੱਜ ਜਿਨ੍ਹਾਂ ਪਾਰਟੀਆਂ ਪੁਰਾਣੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਰੰਧਾਵਾ ਸਾਹਿਬ, ਚੰਡੀਗੜ੍ਹ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਜੋ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਚੰਡੀਗੜ੍ਹ ਦੀ ਮੇਅਰ ਦੀ ਚੋਣ ਆ, ਉਹ ਤਾਂ ਇੱਕ ਲੋਕਤੰਤਰ ਦਾ ਗਲਾ ਘੁੱਟਿਆ, ਲੋਕਤੰਤਰ ਖਤਮ ਕੀਤਾ ਬੀਜੇਪੀ ਨੇ। ਇੱਕ ਸਾਬਤ ਕਰ ਦਿੱਤਾ ਕਿ ਲੋਕਤੰਤਰ ਇੱਥੇ ਨਾਂ ਦੀ ਕੋਈ ਚੀਜ਼ ਨਹੀਂ।
ਰੰਧਾਵਾ ਸਾਹਿਬ, ਜਿਹੜੇ ਲੋਕ ਅੱਜ ਆਮ ਪਾਰਟੀ 'ਚ ਸ਼ਾਮਲ ਹੋਏ ਨੇ, ਉਹਨਾਂ ਨੂੰ ਤੁਹਾਨੂੰ ਕੀ ਵਿਸ਼ਵਾਸ ਦਵਾਇਆ?
ਦੇਖੋ, ਇਹਨਾਂ ਨੇ ਸਭ ਤੋਂ ਪਹਿਲਾਂ ਪਿਛਲੇ ਪੌਣੇ ਦੋ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਇਹਨਾਂ ਆਮ ਆਦਮੀ ਪਾਰਟੀ ਦੇ ਕੰਮ ਦੇਖੇ ਨੇ। ਜਦੋਂ ਲੋਕ ਸਾਰੇ ਸਮਝਦਾਰ ਨੇ, ਜਦੋਂ ਲੋਕਾਂ ਨੂੰ ਸਮਝ ਆ ਗਈ ਕਿ ਆਮ ਆਦਮੀ ਪਾਰਟੀ ਨੇ ਪਿਛਲੇ ਪੌਣੇ ਦੋ ਸਾਲਾਂ 'ਚ ਇੰਨਾ ਕੰਮ ਕੀਤਾ, ਤਾਂ ਜਿੰਨਾ ਪਝੱਤਰ ਸਾਲ ਇੱਥੇ ਰਾਜ ਕਰਕੇ ਗਏ ਨੇ ਉਹਨਾਂ ਦਾ ਕੰਪੈਰੀਜ਼ਨ ਤੇ ਪੌਣੇ ਦੋ ਸਾਲਾਂ ਦਾ ਕੰਪੈਰੀਜ਼ਨ ਕਰਕੇ ਲੋਕ ਤੜਾ ਤੜ ਜਿਹੜੇ ਪਿੰਡਾਂ ਦੇ ਪਿੰਡੋਂ ਆਮ ਆਦਮੀ ਪਾਰਟੀ 'ਚ ਜਾਂਦੇ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਕੱਲ੍ਹ ਦੀ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਹੈ ਅਟਾਰੀ ਤੋਂ, ਬਾਰਡਰ ਤੋਂ, ਕੀ ਕਹੋਗੇ?
ਜਿਹੜੀ ਅਕਾਲੀ ਦਲ ਨੇ ਪੰਜਾਬ, ਮੈਂ ਤਾਂ ਕਹਿੰਦਾ ਆਪਣਾ ਪਰਿਵਾਰ ਬਚਾਓ ਯਾਤਰਾ ਨੂੰ ਕਹਿੰਦਾ, ਪੰਜਾਬ ਬਚਾਓ ਯਾਤਰਾ ਨਹੀਂ ਹੈਗੀ, ਉਹ ਪਰਿਵਾਰ ਬਚਾਓ ਯਾਤਰਾ ਜਿਹੜਾ ਸੁਖਬੀਰ ਬਾਦਲ ਕਰ ਰਿਹਾ। ਉਹ ਤਾਂ ਆਪਣੇ ਪਰਿਵਾਰ ਨੂੰ ਬਚਾਉਣ ਦਾ, ਪੰਜਾਬ ਨੂੰ ਕਹਿੰਦਾ, ਪੰਜਾਬ ਦਾ ਨੁਕਸਾਨ ਕਿੰਨੇ ਕੀਤਾ ਜਿਹੜਾ ਅੱਜ ਬਚਾਉਣ ਨਿਕਲਿਆ? ਕਦੀ ਪਿੱਛੇ ਪੀੜ੍ਹੀ ਤੇ ਥੱਲੇ ਸੋਟਾ ਮਾਰ ਕੇ ਵੇਖੋ, ਪੰਜਾਬ ਬੱਲੇ ਤੋਂ ਛੱਡਿਆ ਕੀ ਹੈ? ਹੁਣ ਜਿਹੜੇ ਪੰਜਾਬ ਬਚਾਉਣ ਦਾ ਇਹ, ਇਸ ਕਰਕੇ ਪੰਜਾਬ ਦੇ ਲੋਕ ਸਾਰਾ ਕੁਝ ਜਾਣਦੇ ਨੇ। ਇਸ ਕਰਕੇ ਜਿੰਨਾ ਮਰਜ਼ੀ ਯਾਤਰਾ ਕਰਨ, ਜੋ ਮਰਜ਼ੀ ਕੱਢਦੇ ਫਿਰੋ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਉਣਾ।